ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਪੰਜ ਐਪੀਸੋਡਸ ਦੀ ਜਿਹੜੀ ਇਹ ਸੀਰੀਜ਼ ਕਰ ਰਿਹਾ ਵਾਂ ਤੇ ਉਹਦੇ ਵਿੱਚ ਪੰਜ ਆਈਡੀਆਜ਼ ਤੁਹਾਨੂੰ ਦੇਣੇ ਆ ਕਿ ਫੇਸਲੈਸ ਚੈਨਲ ਦੇ ਉੱਤੇ ਆਪਾਂ ਕਿਹੜੇ-ਕਿਹੜੇ ਨੀਚ ਦੇ ਉੱਤੇ, ਕਿਹੜੇ-ਕਿਹੜੇ ਕਨਸੈਪਟ ਤੇ ਕੰਮ ਕਰ ਸਕਦੇ ਹਾਂ। ਸੋ ਅੱਜ ਆ ਜੀ Faceless channel idea number ਤਿੰਨ। ਪਹਿਲੇ ਐਪੀਸੋਡ ਦੇ ਵਿੱਚ ਤੁਹਾਨੂੰ ਮੈਂ ਆਈਡੀਆ ਦਿੱਤਾ ਸੀ ਕਿ ਬਾਇਓਗ੍ਰਾਫੀ ਤੇ ਕੰਮ ਕਰੋ। ਕੱਲ ਵਾਲੀ ਵੀਡੀਓ, ਜਾਣੀ ਕਿ ਦੂਜੇ ਜਿਹੜੇ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਸਟੋਰੀ ਟੈਲਿੰਗ ਵਾਲਾ ਚੈਨਲ ਬਣਾਓ ਤੇ ਤੁਸੀਂ ਕਹਾਣੀਆਂ ਸੁਣਾ ਕੇ YouTube ਤੇ ਕੰਮ ਕਰ ਸਕਦੇ ਹੋ। ਸੋ ਇੱਕ ਵਾਰ ਮੈਂ ਫੇਰ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੇ ਤੁਸੀਂ Faceless ਚੈਨਲ ਬਣਾ ਕੇ, ਫੇਸਲੈਸ ਵੀਡੀਓਜ਼ ਬਣਾ ਕੇ ਆਪਣਾ ਚਿਹਰਾ ਬਿਨਾਂ ਦਿਖਾਏ ਪੈਸਾ ਕਮਾਉਣਾ ਚਾਹੁੰਦੇ ਹੋ YouTube ਤੋਂ, ਤਾਂ ਤੁਹਾਡੇ ਲਈ ਇੱਕ ਖਾਸ ਕੋਰਸ ਮੈਂ ਤਿਆਰ ਕੀਤਾ, ਜਿਹਦੇ ਵਿੱਚ ਫੇਸਲੈਸ ਚੈਨਲ ਬਣਾਉਣ ਤੋਂ ਲੈ ਕੇ ਫੇਸਲੈਸ ਵੀਡੀਓ ਐਡਿਟ ਕਰਕੇ ਉਹਨੂੰ ਉਹਦੀ ਥੰਬਨੇਲ ਤਿਆਰ ਕਰਕੇ ਉਹਨੂੰ ਵੀਡੀਓ ਅਪਲੋਡ ਕਰਨ ਤੱਕ ਦਾ ਸਾਰਾ ਪ੍ਰੋਸੈਸ ਉਹਦੇ ਵਿੱਚ ਦੱਸਿਆ। ਸੋ ਬਿਲਕੁਲ ਵਾਜਬ ਰੇਟ ਦੇ ਉੱਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮੈਨੂੰ ਥੱਲੇ ਨੰਬਰ ਜਿਹੜਾ ਮੇਰਾ ਚੱਲ ਰਿਹਾ ਉਹ WhatsApp ਕਰ ਸਕਦੇ ਹੋ। ਸੋ ਹੁਣ ਉਹਨਾਂ ਜੀ ਮੈਂ ਆਈਡੀਆ ਨੰਬਰ ਤਿੰਨ। ਦੋਸਤੋ, ਜੇ ਇਸ ਨੀਚ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ, ਤੁਹਾਡੇ ਲਈ ਵੀ ਬਹੁਤ ਚੰਗਾ ਹੋਊਗਾ ਤੇ ਲੋਕਾਂ ਦੇ ਲਈ ਵੀ ਬਹੁਤ ਚੰਗਾ ਹੋਊਗਾ। ਤੇ ਜੇ ਤੁਸੀਂ ਸਹੀ ਤਰੀਕੇ ਦੇ ਨਾਲ ਇਹ ਕੰਮ ਕਰ ਲਿਆ ਤਾਂ ਬਹੁਤ ਵਧੀਆ ਇੱਕ ਉਪਰਾਲਾ ਤੁਹਾਡਾ ਮੰਨਿਆ ਜਾਊਗਾ। ਤੇ ਉਹ ਕਿਹੜਾ ਚੈਨਲ ਆ? ਆਪਾਂ ਉਹ ਚੈਨਲ ਬਣਾ ਸਕਦੇ ਹਾਂ ਜੀ ਧਾਰਮਿਕ ਚੈਨਲ। ਧਾਰਮਿਕ ਚੈਨਲ ਪੜ੍ਹ ਕੇ ਕਈਆਂ ਦੇ ਦਿਮਾਗ 'ਚ ਸ਼ਾਇਦ ਹੁਣ ਇਹ ਚੱਲ ਰਿਹਾ ਹੋਊਗਾ ਕਿ ਸ਼ਾਇਦ ਅਸੀਂ ਸ਼ਬਦ ਗਾਉਣੇ ਆ ਜਾਂ ਅਸੀਂ ਭਜਨ ਗਾਉਣੇ ਆ। ਇੱਦਾਂ ਦਾ ਕੁਝ ਨਹੀਂ ਆ। ਧਾਰਮਿਕ ਚੈਨਲ ਦੇ ਵਿੱਚ ਬਹੁਤ ਕੁਝ ਆਪਾਂ ਹੋਰ ਵੀ ਕਰ ਸਕਦੇ ਹਾਂ। ਤੇ ਮੈਂ ਇੱਕ ਕਿਸੇ ਪਾਰਟਿਕੂਲਰ ਧਰਮ ਬਾਰੇ ਗੱਲ ਨਹੀਂ ਕਰ ਰਿਹਾ, ਕਿਸੇ ਵੀ ਧਰਮ ਦਾ, ਜਿੱਥੇ ਵੀ ਤੁਹਾਡੀ ਸ਼ਰਧਾ, ਜਿੱਥੇ ਵੀ ਤੁਹਾਡਾ ਯਕੀਨ ਆ, ਜਿੱਥੇ ਵੀ ਤੁਹਾਨੂੰ ਸਕੂਨ ਮਿਲਦਾ, ਉਹਦੇ ਨਾਲ ਜੁੜਿਆ ਹੋਇਆ ਚੈਨਲ ਤੁਸੀਂ ਬਣਾ ਸਕਦੇ ਹੋ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਦਿੰਦਾ ਜੀ, ਤੁਸੀਂ ਬਹੁਤ ਸਾਰੇ ਚੈਨਲ ਦੇਖੇ ਹੋਣਗੇ ਜਿਹੜੇ ਸਿੱਖ ਧਰਮ ਦੇ ਨਾਲ ਜੁੜੀਆਂ ਹੋਈਆਂ ਸਾਖੀਆਂ ਸੁਣਾਉਂਦੇ ਨੇ। ਬੜੀ ਕਈਆਂ ਦੀ ਪਿਆਰੀ ਆਵਾਜ਼ ਹੁੰਦੀ ਆ ਤੇ ਉਹ ਸਾਡੇ ਗੁਰੂ ਸਾਹਿਬ ਹੋਏ ਨੇ ਜਿੰਨੇ ਵੀ, ਉਹਨਾਂ ਨਾਲ ਜੁੜੀਆਂ ਸਾਖੀਆਂ ਬੋਲ ਕੇ ਸੁਣਾਉਂਦੇ ਨੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ ਤੇ ਸੁਣ ਕੇ ਆਨੰਦ ਬਹੁਤ ਆਉਂਦਾ ਹਨਾ। ਤੇ ਸਾਖੀਆਂ ਸੁਣਾ ਸਕਦੇ ਆ, ਸਾਡੇ ਗੁਰੂ ਸਾਹਿਬ ਦਾ ਇਤਿਹਾਸ ਬੱਚਿਆਂ ਨੂੰ ਦੱਸ ਸਕਦੇ ਆ, ਗੁਰੂ ਸਾਹਿਬ ਦੇ ਨਾਲ ਜੁੜੇ ਹੋਏ ਹੋਰ ਬਹੁਤ ਸਾਰੇ ਕਿੱਸੇ ਨੇ, ਉਹ ਆਪਾਂ ਸਮਾਜ ਨੂੰ, ਬੱਚਿਆਂ ਨੂੰ ਦੱਸ ਸਕਦੇ ਆ। ਠੀਕ ਹੈ, ਇਕੱਲਾ ਸਿੱਖ ਧਰਮ ਨਹੀਂ, ਇਹ ਤੁਸੀਂ ਹਿੰਦੂ ਧਰਮ ਜਾਂ ਹੋਰ ਕੋਈ ਵੀ ਧਰਮ ਦੀਆਂ ਜਿਹੜੀਆਂ ਸਾਖੀਜ਼ ਸੇਮ ਉੱਦਾਂ ਹੀ ਆਪਣੇ ਜਿਹੜੇ ਤੁਹਾਡੇ ਮਹਾਂਪੁਰਖ ਹੋਏ ਨੇ, ਭਗਵਾਨ ਹੋਏ ਨੇ ਤੁਹਾਡੇ, ਜਿੱਥੇ ਤੁਹਾਡਾ ਯਕੀਨ ਆ, ਉਹਨਾਂ ਬਾਰੇ ਤੁਸੀਂ ਦੱਸਣਾ ਚਾਹੁੰਦੇ ਹੋ ਤਾਂ ਦੱਸੋ, ਉਹਦੇ ਬਾਰੇ ਚੈਨਲ ਬਣਾਓ। ਨਾਲੇ ਤੁਹਾਨੂੰ ਅੰਦਰੋਂ ਸਕੂਨ ਵੀ ਮਿਲੂਗਾ, ਲੋਕਾਂ ਦੇ ਲਈ ਇੱਕ ਤੁਸੀਂ ਬਹੁਤ ਵਧੀਆ ਪੋਜ਼ੀਟਿਵ ਕੰਮ ਕਰੋਗੇ ਤੇ ਤੁਸੀਂ ਇਹ ਤੋਂ ਅਰਨ ਵੀ ਕਰ ਸਕਦੇ ਹੋ। ਸੋ ਜੇ ਸਹੀ ਤਰੀਕੇ ਦੇ ਨਾਲ ਕੰਮ ਕਰਕੇ ਤੁਸੀਂ ਇਸ ਚੈਨਲ ਤੋਂ ਪੈਸਾ ਵੀ ਕਮਾਉਂਦੇ ਹੋ ਤਾਂ ਉਹਦੇ ਵਿੱਚ ਕੋਈ ਇਤਰਾਜ਼ ਨਹੀਂ ਆ, ਕੋਈ ਬੁਰਾਈ ਨਹੀਂ ਆ, ਠੀਕ ਆ ਜੀ। ਪਰ ਇਹ ਚੈਨਲ ਬਣਾਉਣ ਤੋਂ ਪਹਿਲਾਂ ਇੱਕ ਡਿਸਕਲੇਮਰ ਆ ਕਿ ਬਹੁਤ ਧਿਆਨ ਦੇ ਨਾਲ ਤੁਹਾਨੂੰ ਕੰਮ ਕਰਨਾ ਪੈਣਾ, ਕੋਈ ਵੀ ਗਲਤ ਜਾਣਕਾਰੀ ਨਹੀਂ ਦੇਣੀ, ਮਨ ਘੜਤ ਜਾਣਕਾਰੀ ਨਹੀਂ ਦੇਣੀ, ਰੋਂਗ ਇਨਫੋਰਮੇਸ਼ਨ ਸ਼ੇਅਰ ਨਹੀਂ ਕਰਨੀ। ਤੁਹਾਡੇ ਕੋਲ ਕੋਈ ਐਕੂਰੇਟ ਸੋਰਸ ਹੋਣਾ ਚਾਹੀਦਾ ਵਾ ਜਿੱਥੋਂ ਦੇਖ ਕੇ ਤੁਸੀਂ ਇਹ ਸਾਰਾ ਕੁਝ ਰਿਕਾਰਡ ਕਰਨਾ ਤੇ ਲੋਕਾਂ ਤੱਕ ਪਹੁੰਚਾਉਣਾ ਵਾ। ਸੋ ਬਹੁਤ ਖਿਆਲ ਦੇ ਨਾਲ ਇਹ ਨੀਚ ਦੇ ਉੱਤੇ ਕੰਮ ਤੁਹਾਨੂੰ ਕਰਨਾ ਪੈਣਾ। ਸੋ ਬਹੁਤ ਸਾਰੇ ਲੋਕ ਕਰ ਵੀ ਰਹੇ ਨੇ, ਜਿਨ੍ਹਾਂ ਨੂੰ ਜਾਣਕਾਰੀ ਆ, ਜਿਹੜੇ ਸ਼ੌਂਕ ਰੱਖਦੇ ਨੇ ਤੇ ਜਿਨ੍ਹਾਂ ਕੋਲੇ ਪਰਮਾਤਮਾ ਦੀ ਕਿਰਪਾ ਵਾ, ਉਹਨਾਂ ਕੋਲੇ ਆਵਾਜ਼ ਦੀ ਦਾਤ ਆ, ਬੋਲਦੇ ਬਹੁਤ ਸੋਹਣਾ ਨੇ ਕਈ, ਸੋ ਲੋਕ ਕਰ ਵੀ ਰਹੇ ਨੇ ਤੇ ਬਹੁਤ ਚੈਨਲ ਉਹਨਾਂ ਦੇ ਗਰੋ ਵੀ ਕਰ ਰਹੇ ਨੇ। ਸੋ ਜਿਹੜੇ ਲੋਕ ਹਾਲੇ ਜਿਨ੍ਹਾਂ ਨੇ ਚੈਨਲ ਨਹੀਂ ਬਣਾਇਆ ਤੇ ਉਹਨਾਂ ਨੂੰ ਯਕੀਨ ਆ ਕਿ ਉਹ ਕਰ ਸਕਦੇ ਨੇ, ਸੋ ਤੁਸੀਂ ਦੇਰ ਨਾ ਕਰੋ, ਜਲਦੀ ਚੈਨਲ ਬਣਾ ਕੇ ਤੁਸੀਂ ਇਸ ਨੀਚ ਦੇ ਉੱਤੇ ਕੰਮ ਕਰਕੇ ਆਪਣੇ ਜਿਹੜੇ ਪਰਿਵਾਰ ਦੇ ਖਰਚੇ ਆ ਉਹ ਵੀ ਚਲਾ ਸਕਦੇ ਹੋ ਤੇ ਪਰਮਾਤਮਾ ਦੇ ਨਾਲ ਜੁੜ ਵੀ ਸਕਦੇ ਹੋ ਆਪ ਤੇ ਲੋਕਾਂ ਨੂੰ ਵੀ ਜੋੜ ਸਕਦੇ ਹੋ। ਸੋ ਠੀਕ ਹੈ ਜੀ, ਮਤਲਬ ਇਹ ਸਾਰਾ ਜਿਹੜਾ ਪ੍ਰੋਸੈਸ ਆ, ਜਿੱਦਾਂ ਮੈਂ ਕੋਰਸ ਬਾਰੇ ਗੱਲ ਕੀਤੀ ਆ, ਧਾਰਮਿਕ ਚੈਨਲ ਦੇ ਉੱਤੇ ਖਾਸ ਤੌਰ ਤੇ ਮੈਂ ਤੁਹਾਨੂੰ ਪੂਰਾ ਡੈਮੋ ਦਿੱਤਾ ਹੋਇਆ ਵਾ। ਉਸ ਕੋਰਸ ਦੇ ਵਿੱਚ ਥੋੜ੍ਹੀ ਜਿਹੀ ਮੈਂ ਰਿਕਾਰਡਿੰਗ ਕਰਕੇ ਵੀ ਦੱਸੀ ਹੋਈ ਆ ਕਿ ਕਿੱਦਾਂ ਹੋਣੀ ਆ ਸਾਖੀ, ਆਪਾਂ ਬੋਲਣੀ ਕਿੱਦਾਂ ਵਾ ਤੇ ਇੱਕ ਵੀਡੀਓ ਐਡਿਟ ਕਿਵੇਂ ਹੋਣੀ ਆ, ਆਪਾਂ ਕਿੱਥੋਂ ਫੋਟੋਆਂ ਲੈਣੀਆਂ ਨੇ, ਕਿਵੇਂ ਜੋੜਨੀਆਂ ਨੇ, ਉਹ ਸਾਰਾ ਕੁਝ A to Z ਇਹਦੇ ਵਿੱਚ ਦੱਸਿਆ ਹੋਇਆ। ਠੀਕ ਆ ਦੋਸਤੋ, ਹੁਣ ਮੈਂ ਜਿੱਦਾਂ ਕਿਹਾ ਕਿ ਕੋਈ ਵੀ ਜਿੱਦਾਂ ਧਾਰਮਿਕ ਚੈਨਲ ਹੋ ਗਿਆ ਜਾਂ ਜਿੱਥੇ ਵੀ ਤੁਹਾਡਾ ਯਕੀਨ ਆ ਤੁਸੀਂ ਉਹ ਬਣਾ ਸਕਦੇ ਹੋ। ਉਦਾਹਰਨ ਦੇ ਤੌਰ ਤੇ ਕਈ ਲੋਕ ਓਸ਼ੋ ਨੂੰ ਮੰਨਦੇ ਨੇ, ਕਿਸੇ ਦਾ ਹੋਰ ਕੋਈ ਆਈਡਲ ਹੋ ਸਕਦਾ ਹਨਾ। ਬਹੁਤ ਸਾਰੇ ਇਸ ਧਰਤੀ ਤੇ ਲੋਕ ਆਏ ਨੇ ਤੇ ਉਹਨਾਂ ਨੇ ਆਪਣੇ ਜਿਹੜੇ ਫਾਲੋਅਰ ਆ ਉਹ ਜੋੜੇ ਨੇ ਆ ਕੇ, ਤੇ ਤੁਸੀਂ ਉਹਨਾਂ ਨੂੰ ਉਹਨਾਂ ਬਾਰੇ ਗਿਆਨ ਆ ਜਿਹੜਾ ਉਹ ਦੇ ਸਕਦੇ ਹੋ, ਉਸ ਨੀਚ ਤੇ ਕੰਮ ਕਰ ਸਕਦੇ ਹੋ। ਮੈਂ ਓਸ਼ੋ ਦੀ ਉਦਾਹਰਨ ਦਿੱਤੀ ਆ, ਤਾਂ ਤੁਸੀਂ ਜੇ ਓਸ਼ੋ ਬਾਰੇ ਬੋਲਣਾ ਚਾਹੁੰਦੇ ਹੋ ਤਾਂ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ, ਉਹ ਲਿਆ ਕੇ ਉਹ ਸਾਰੀ ਜਿਹੜੀ ਚੀਜ਼ ਰਿਕਾਰਡ ਕਰੋ, ਲੋਕਾਂ ਤੱਕ ਪਹੁੰਚਾਓ ਕਿ ਉਹਨਾਂ ਦੇ ਕੀ ਵਿਚਾਰ ਸੀ, ਉਹਨਾਂ ਦੀ ਕੀ ਸੋਚ ਸੀ। ਮਤਲਬ ਇਹੋ ਜਿਹੇ ਹੋਰ ਬਹੁਤ ਜਿਹੜੇ ਆਈਡਲ ਇਸ ਧਰਤੀ ਤੇ ਹੋਏ ਨੇ, ਉਹਨਾਂ ਸਾਰਿਆਂ ਬਾਰੇ ਤੁਸੀਂ ਬੋਲ ਸਕਦੇ ਹੋ। ਤੇ ਬਸ ਇੱਕ ਗੱਲ ਦਾ ਮੈਂ ਫੇਰ ਕਹੂੰਗਾ, ਧਿਆਨ ਰੱਖਿਓ, ਕੋਈ ਵੀ ਗਲਤ ਜਾਣਕਾਰੀ ਤੇ ਗਲਤ ਪ੍ਰਮੋਸ਼ਨ ਨਹੀਂ ਕਰਨੀ, ਬਹੁਤ ਖਿਆਲ ਦੇ ਨਾਲ ਕੰਮ ਕਰਨਾ ਵਾ, ਬਹੁਤ ਧਿਆਨ ਦੇ ਨਾਲ ਕੰਮ ਕਰਨਾ, ਸਿਰਫ ਪੈਸਾ ਕਮਾਉਣਾ ਇੱਥੇ ਮੋਟਿਵ ਨਹੀਂ ਰੱਖਣਾ ਤੇ ਇੱਕ ਚੰਗੀ ਜਿਹੜੀ ਚੀਜ਼, ਇੱਕ ਸਹੀ ਚੀਜ਼ ਲੋਕਾਂ ਤੱਕ ਆਪਾਂ ਪੇਸ਼ ਕਰਨੀ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗਿਆ ਅੱਜ ਦਾ ਇਹ ਆਈਡੀਆ ਜਰੂਰ ਦੱਸਿਓ ਤੇ ਮੇਰਾ ਕੋਰਸ ਬਾਏ ਕਰਨ ਲਈ ਥੱਲੇ WhatsApp ਕਰ ਸਕਦੇ ਹੋ। ਮਿਲਦਾ ਅਗਲੇ ਐਪੀਸੋਡ ਦੇ ਵਿੱਚ ਆਈਡੀਆ ਨੰਬਰ ਚਾਰ ਦੇ ਨਾਲ।